All two news channel ਦੇ ਵਿੱਚ ਤੁਹਾਡਾ ਸਵਾਗਤ। amritsar Jalandhar ਐਸਟੀਐਫ ਨੂੰ ਮਿਲੀ ਵੱਡੀ ਸਫਲਤਾ, ਡੇਢ ਕਿਲੋ ਹੈਰੋਇਨ ਨਾਲ ਤਿੰਨ ਨੌਜਵਾਨ ਕੀਤੇ ਕਾਬੂ। ਤਰਨਤਾਰਨ ਰੋਡ ਤੇ ਪਿੰਡ ਚੱਬਾ ਦੇ ਕੋਲ ਕੀਤੀ ਸੀ ਨਾਕਾਬੰਦੀ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। amritsar Jalandhar ਐਸਟੀਐਫ ਨੂੰ ਉਸ ਸਮੇਂ ਨਸ਼ੇ ਦੇ ਖਿਲਾਫ ਕਾਰਵਾਈ ਦੌਰਾਨ ਵੱਡੀ ਕਾਮਯਾਬੀ ਹਾਸਲ ਹੋਈ, ਜਦੋਂ ਗੁਪਤ ਸੂਚਨਾ ਦੇ ਆਧਾਰ ਤੇ amritsar ਦੇ ਤਰਨਤਾਰਨ ਰੋਡ ਦੇ ਪਿੰਡ ਚੱਬਾ ਦੇ ਕੋਲ ਨਾਕਾਬੰਦੀ ਦੌਰਾਨ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਹਨਾਂ ਕੋਲੋਂ ਡੇਢ ਕਿਲੋ ਹੈਰੋਇਨ ਤੇ ਇੱਕ ਸਵਿਫਟ ਗੱਡੀ ਵੀ ਕਾਬੂ ਕੀਤੀ ਗਈ। ਐਸਟੀਐਫ ਅਧਿਕਾਰੀਆਂ ਮੁਤਾਬਕ ਫੜੇ ਗਏ ਤਿੰਨੋਂ ਨੌਜਵਾਨ amritsar ਦੇ ਵਸਨੀਕ ਹਨ ਤੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਉਹ ਪੁਲਿਸ ਨੂੰ ਵੇਖ ਕੇ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਪੁਲਿਸ ਨੇ ਕਾਬੂ ਕਰ ਲਿਆ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਇਹ ਵੀ ਹੁਣ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ ਕਿ ਉਕਤ ਨੌਜਵਾਨ ਹੈਰੋਇਨ ਕਿੱਥੋਂ ਲੈ ਕੇ ਆਏ ਸਨ, ਕਿੱਥੇ ਵੇਚਣ ਜਾ ਰਹੇ ਸਨ। ਤੁਸੀਂ ਦੇਖ ਰਹੇ ਹੋ ਆਲਟੂ ਨਿਊਜ਼ ਬਿਊਰੋ ਦੀ ਇਹ ਵਿਸ਼ੇਸ਼ ਰਿਪੋਰਟ।
ਸਰ, ਪਹਿਲੇ ਆਪਣੇ ਬਾਰੇ ਜਾਣਕਾਰੀ ਦਿਓ ਜੀ।
ਮੈਂ ਡੀਐਸਪੀ ਯੋਗੇਸ਼ ਕੁਮਾਰ, ਪੋਸਟਿੰਗ ਮੇਰੀ ਐਸਟੀਐਫ ਜਲੰਧਰ ਦੇ ਵਿੱਚ ਤੈਨਾਤ ਹਾਂ ਜੀ ਮੈਂ।
ਅੱਜ ਕਿਹੜੀ ਸਰ ਅ, ਉਪਲਬਧੀ ਹਾਸਲ ਕੀਤੀ?
ਅੱਜ ਐਸਟੀਐਫ ਜਲੰਧਰ ਦੀ ਪੁਲਿਸ ਪਾਰਟੀ, ਜਿਹਨੂੰ ਏਐਸਆਈ ਕੁਲਦੀਪ ਸਿੰਘ ਲੀਡ ਕਰ ਰਹੇ ਸੀਗੇ, ਚੱਬੇ ਮੋੜ ਤੇ ਨਾਕਾ ਲਾ ਕੇ ਖੜੋਤੇ ਸੀ। ਸਾਡੇ ਇਨਫੋਰਮਰ ਨੇ ਇਨਫੋਰਮੇਸ਼ਨ ਦਿੱਤੀ ਕਿ amritsar ਦੇ ਤਿੰਨ ਨੌਜਵਾਨ, ਜਿਨ੍ਹਾਂ ਵਿੱਚ ਅੰਮ੍ਰਿਤਪਾਲ ਹੈ, ਗਗਨਪ੍ਰੀਤ ਹੈ, ਰਣਜੀਤ ਸਿੰਘ ਹੈ, ਜਿਹੜੇ amritsar ਦੇ ਰਹਿਣ ਵਾਲੇ ਆ, ਅੱਗੇ ਵੀ ਚਿੱਟੇ ਦਾ ਕਾਫੀ ਜ਼ਿਆਦਾ ਕੰਮ ਕਰਦੇ ਆ ਭਾਰੀ ਮਾਤਰਾ 'ਚ। ਅੱਜ ਵੀ ਇਹ ਆਪਣੀ ਸਵਿਫਟ ਕਾਰ ਤੇ ਸਵਾਰ ਹੋ ਕੇ ਭਾਰੀ ਮਾਤਰਾ 'ਚ ਹੈਰੋਇਨ ਲੈ ਕੇ ਇੱਧਰ ਕਿਤੇ ਦੇਣ ਆ ਰਹੇ ਆ। ਏਐਸਆਈ ਕੁਲਦੀਪ ਸਿੰਘ ਹੁਣਾਂ ਨੇ ਉਸੇ ਵੇਲੇ ਆ ਪੁਲ ਨੇ ਪੁਲ ਦੇ ਉੱਪਰ, ਸੂਏ ਦੇ ਪੁਲ ਦੇ ਉੱਪਰ ਨਾਕਾ ਲਾਇਆ ਤੇ ਉਧਰੋਂ ਸਵਿਫਟ ਕਾਰ ਆ ਗਈ, ਉਹਨੂੰ ਰੋਕ ਕੇ ਚੈੱਕ ਕੀਤਾ, ਤਿੰਨੇ ਨੌਜਵਾਨਾਂ ਨੂੰ ਕਾਬੂ ਕੀਤਾ। ਉਹਨਾਂ ਕੋਲੋਂ ਇੱਕ ਕਿਲੋ ਪੰਜ ਸੌ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਜੀ।
ਜੀ, ਅੱਛਾ ਸਰ, ਇਹਨਾਂ ਦੀ ਉਮਰ ਕਿੰਨੀ ਕਿੰਨੀ ਹੈਗੀ?
ਨੌਜਵਾਨ ਹੈ ਜੀ, ਤੇਈ ਚੌਵੀ ਪੱਚੀ ਸਾਲ ਦੇ, ਪੱਚੀ ਛੱਬੀ ਸਾਲ ਦੇ ਜੀ।
ਹੂੰ। ਅੱਛਾ, ਇਹਦੇ ਬਾਰੇ ਕੋਈ ਇਹਨਾਂ ਨੇ ਮਾੜਾ ਮੋਟਾ ਹਿੰਟ ਦਿੱਤਾ ਕਿ ਅਸੀਂ ਕਿੱਥੋਂ ਲਿਆਂਦੀ ਤੇ ਕਿੱਥੇ ਦੇਣੀ?
ਨਹੀਂ, ਇਹ ਪੁੱਛਗਿੱਛ ਜੇ ਕਰਨੀ ਹੈ ਜੀ, ਇਹ ਸਵੇਰੇ ਇਹਨਾਂ ਰਿਮਾਂਡ ਲੈ ਕੇ ਮਜ਼ੀਦ ਪੁੱਛਗਿੱਛ ਹੋਊਗੀ, ਕਿੱਥੋਂ ਮਾਲ ਲੈ ਕੇ ਆਏ, ਕਿੱਥੇ ਦੇਣ ਜਾਣਾ ਇਹਨਾਂ ਨੇ।
ਜੀ।
ਹੋਰ ਵੀ ਰਿਕਵਰੀ ਹੋ ਸਕਦੀ ਹੈ ਇਹਨਾਂ ਕੋਲੋਂ।
ਸਰ, ਪਾਕਿਸਤਾਨ ਦੇ ਨਾਲ ਲਿੰਕ ਹੋ ਸਕਦੀ ਹੈ ਇਹਨਾਂ?
ਹੋ ਸਕਦੇ ਆ ਜੀ, ਮੇਬੀ ਹੋ ਸਕਦੇ ਆ।
ਕਿਹਦੇ ਨਾਲ?
ਜਿਹੜੇ ਉਧਰ ਏਜੰਸੀਆਂ ਬੈਠੀਆਂ ਜੀ, ਜਿਹੜੇ ਚਿੱਟਾ ਸਪਲਾਈ ਕਰਦੇ, ਇੱਧਰ ਬਾਰਡਰ ਤੋਂ ਕ੍ਰਾਸ ਕਰਦੇ, ਹੋ ਸਕਦਾ ਇਹਨਾਂ ਨਾਲ ਹੋਣ। ਬਾਕੀ ਇਹ ਪੁੱਛਗਿੱਛ ਦਾ ਮੈਟਰ ਹੈ ਜੀ ਇਹ।
ਅੱਛਾ ਸਰ, ਕਿੰਨੀ ਕੀ ਜਦੋਜਹਿਦ ਕਰਨੀ ਪਈ ਇਹਨਾਂ ਨੂੰ ਕਾਬੂ ਕਰਨ?
ਨਹੀਂ, ਕੋਈ ਜ਼ਿਆਦਾ ਨਹੀਂ ਕਰਨੀ ਪਈ ਜੀ, ਕਾਬੂ ਕਰ ਲਿਆ ਸੀ। ਪੁਲਿਸ ਪੁਲਿਸ ਪਾਰਟੀ 'ਚ ਚੌਦਾਂ ਪੰਦਰਾਂ ਮੈਂਬਰ ਸੀਗੇ ਤੇ ਕਾਬੂ ਕੀਤੇ ਗਏ, ਆਰਾਮ ਨਾਲ ਕਰ ਲਏ ਜੀ।
ਕਿਹੜੀ ਗੱਡੀ ਤੇ?
ਇਹ ਸਵਿਫਟ ਕਾਰ ਤੇ ਆਏ ਸੀ।
Thank you.